ਭਾਜੀ, ਮੀਂਹ ਦੇ ਨਾਲ ਡਿੱਗੀ। ਅਸੀਂ ਬਾਬੇ ਦੇ ਗਏ ਸੀਗੇ ਦਾਨੇਵਾਲ, ਪਰਿਵਾਰ ਸਾਰਾ ਹੀ ਉੱਥੇ ਗਏ ਹੋਏ ਸੀ ਤੇ ਬਾਕੀ ਮੀਂਹ ਦੇ ਨਾਲ ਛੱਤ ਡਿੱਗ ਗਈ ਤੇ ਪਰਿਵਾਰ ਦਾ ਬਚਾਅ ਹੋ ਗਿਆ ਵਾ, ਪਰ ਸਮਾਨ ਦਾ ਥੋੜਾ ਨੁਕਸਾਨ ਹੋਇਆ ਵਾ।
ਕਿੰਨਾ ਕੁ ਸਮਾਨ ਦਾ ਨੁਕਸਾਨ ਹੋਇਆ?
ਸੰਗਨਾ ਪੇਟੀਆਂ ਵੀ ਟੁੱਟ ਗਈਆਂ ਵਾ, ਸਿਲੰਡਰ ਦੇ ਉੱਤੇ ਉਹ ਵੀ ਖਰਾਬ ਹੋ ਗਿਆ, ਫਰਿੱਜ ਖਰਾਬ ਹੋ ਗਈ ਆ, ਫਰਿੱਜ ਵੀ ਸੀ ਥੱਲੇ।
ਕਿਹੜਾ ਪਿੰਡ ਹੈ?
ਖੁਖਰੈਣ।
ਤੇ ਕੀ ਗੱਲ ਹੋਈ ਹੈ ਜਿਹੜੀ ਤੁਹਾਡੀ ਛੱਤ ਡਿੱਗੀ?
ਭਾਜੀ, ਮੀਂਹ ਦੇ ਨਾਲ ਡਿੱਗੀ। ਅਸੀਂ ਬਾਬੇ ਦੇ ਗਏ ਸੀਗੇ ਦਾਨੇਵਾਲ, ਪਰਿਵਾਰ ਸਾਰਾ ਹੀ ਉੱਥੇ ਗਏ ਹੋਏ ਸੀ ਤੇ ਬਾਕੀ ਮੀਂਹ ਦੇ ਨਾਲ ਛੱਤ ਡਿੱਗ ਗਈ ਤੇ ਪਰਿਵਾਰ ਦਾ ਬਚਾਅ ਹੋ ਗਿਆ ਵਾ, ਪਰ ਸਮਾਨ ਦਾ ਥੋੜਾ ਨੁਕਸਾਨ ਹੋਇਆ ਵਾ।
ਕਿੰਨਾ ਕੁ ਸਮਾਨ ਦਾ ਨੁਕਸਾਨ ਹੋਇਆ?
ਸੰਗਨਾ ਪੇਟੀਆਂ ਵੀ ਟੁੱਟ ਗਈਆਂ ਵਾ, ਸਿਲੰਡਰ ਦੇ ਉੱਤੇ ਉਹ ਵੀ ਖਰਾਬ ਹੋ ਗਿਆ, ਫਰਿੱਜ ਖਰਾਬ ਹੋ ਗਈ ਆ, ਫਰਿੱਜ ਵੀ ਸੀ ਥੱਲੇ। ਸੋਫੇ ਪਏ ਸੀ, ਸੋਫੇ ਖਰਾਬ ਹੋ ਗਏ, ਉਹ ਵੀ ਟੁੱਟ ਗਏ ਸੋਫੇ ਵੀ।
ਕੀ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹ ਮੰਗ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।